ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ Congress ਪਾਰਟੀ ਦੇ ਵਿੱਚ ਜੋ ਇਸ ਵਕਤ ਹਲਚਲ ਮਚੀ ਹੋਈ ਹੈ। ਕਹਿਣ ਦਾ ਭਾਵ ਹੈ ਕਿ ਉਹਦੇ ਜਿਹੜੇ ਪਾਰਟੀ ਦੇ ਪ੍ਰਧਾਨ ਹੈ, ਉਹਨਾਂ ਨੂੰ ਬਦਲਣ ਦੀਆਂ ਜਿਹੜੀਆਂ ਅਟਕਲਾਂ, ਕਿਆਸ ਅਟਕਲਾਂ ਜਿਹੜੀਆਂ ਰਾਜਨੀਤੀ ਸਰਗਰਮੀਆਂ ਦੇ ਵਿੱਚ ਤੇਜ਼ ਹੋ ਚੁੱਕੀਆਂ, ਕਿਉਂਕਿ ਜਿਹੜੀ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਸੀ, ਉਹਦੇ ਵਿੱਚ ਜਿਹੜਾ Congress ਨੇ ਜਾਂ Congress ਦੇ ਜਿਹੜੇ ਬਾਕੀ ਦੇ ਪੰਜਾਬ ਦੇ ਲੀਡਰ ਨੇ, ਉਹਨਾਂ ਨੇ ਇਹ ਗੱਲ ਕਹੀ ਹੈ, ਉਹਨਾਂ ਦਾ ਇਹ ਮੰਨਣਾ ਹੈ ਕਿ Congress ਜਿਸ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਆਪ ਨੂੰ ਹਰਾਉਣ ਦਾ ਵਾਅਦਾ ਕੀਤਾ ਸੀ, ਤਰਨਤਾਰਨ ਉਪ ਚੋਣ ਵਿੱਚ ਨਾ ਸਿਰਫ ਆਪਣੀ ਜ਼ਮਾਨਤ ਗਵਾ ਦਿੱਤੀ ਬਲਕਿ ਚੌਥੇ ਸਥਾਨ ਤੇ ਰਹੇ ਔਰ ਨਾਲ ਹੀ Raja Warring ਵੱਲੋਂ ਸਾਬਕਾ ਕੇਂਦਰੀ ਮੰਤਰੀ ਬੂਟਾ ਸਿੰਘ ਵਿਰੁੱਧ ਜਿਹੜੀਆਂ ਕੀਤੀਆਂ ਗਈਆਂ ਅਪਮਾਨਜਨਕ ਟਿੱਪਣੀਆਂ ਅਤੇ ਸਿੱਖ ਬੱਚਿਆਂ ਦੇ ਕੇਸਾਂ ਦੇ ਨਾਲ ਜਿਹੜੀ ਵਾਲਾਂ ਦੇ ਨਾਲ ਛੇੜਛਾੜ ਦਾ ਮਾਮਲਾ ਕਰਨ ਦਾ ਜਿਹੜਾ ਉਹਨਾਂ ਦੀਆਂ ਕਾਰਵਾਈਆਂ ਸੀ, ਉਹ ਕਹਿੰਦੇ ਕਿ ਇਸ ਲਈ ਵੀ Congress ਨੂੰ ਜਿਹੜੀ ਹੈ ਇੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਹੈ, ਕਿਉਂਕਿ ਇਹ ਇੱਕ ਪੰਥਕ ਹਲਕਾ ਹੈ। ਇੱਥੇ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਸੀ, ਉਹਨੇ ਵੀ ਨੁਕਸਾਨ ਕੀਤਾ ਹੈ Congress ਪਾਰਟੀ ਦਾ ਔਰ Congress ਪਾਰਟੀ ਦੇ ਜਿਹੜੇ ਉਮੀਦਵਾਰ ਸਨ, ਉਹਨਾਂ ਦੀ ਜਿਹੜੀ ਜ਼ਮਾਨਤ ਸੀ ਉਹ ਜ਼ਬਤ ਹੋਈ ਸੀ। ਅਟਕਲਾਂ ਜ਼ੋਰਾਂ ਤੇ ਹਨ ਕਿ ਅਮਰਿੰਦਰ ਸਿੰਘ Raja Warring ਨੂੰ ਜਨਵਰੀ ਦੇ ਪਹਿਲੇ ਹਫ਼ਤੇ ਪਾਰਟੀ ਦੇ ਅਹੁਦੇ ਤੋਂ ਹਟਾ ਦਿੱਤਾ ਜਾਏਗਾ। ਇਸ ਦੀ ਖਬਰ ਮਿਲਦਿਆਂ ਹੀ ਸਰ Charanjit Singh Channi, ਜੋ ਜਲੰਧਰ ਤੋਂ ਇਸ ਵਕਤ ਮੈਂਬਰ ਪਾਰਲੀਮੈਂਟ ਹਨ, ਉਹਨਾਂ ਨੇ ਆਪਣੇ ਬੱਚੇ ਦੇ ਜਨਮ ਦਿਨ ਦੇ ਉੱਪਰ ਇੱਕ ਪਾਰਟੀ ਰੱਖ ਕੇ ਔਰ ਸਾਰੇ ਜਿੰਨੇ ਵੀ ਪੰਜਾਬ ਦੇ ਵੱਡੇ ਲੀਡਰ ਸਨ, ਬੇਸ਼ੱਕ Congress ਪਾਰਟੀ ਦੇ ਵਿੱਚ ਇਸ ਵਕਤ ਫੁੱਟ ਹੈ ਔਰ ਧੜੇਬੰਦੀ ਹੈ, ਪਰ ਫਿਰ ਵੀ ਉਹਨਾਂ ਨੇ ਸਾਰੇ ਧੜਿਆਂ ਦੇ ਲੋਕਾਂ ਨੂੰ ਉੱਥੇ ਸੱਦਿਆ ਸੀ ਔਰ ਸਾਰਿਆਂ ਨੇ ਹੀ ਇਕਜੁੱਟ ਹੋ ਕੇ ਉੱਥੇ ਸ਼ਿਰਕਤ ਕੀਤੀ, ਜਿੱਥੋਂ ਕਿਆਸ ਅਟਕਲਾਂ ਜਿਹੜੀਆਂ ਉਹ ਲੱਗਣੀਆਂ ਸ਼ੁਰੂ ਹੋ ਗਈਆਂ ਕਿ ਹੁਣ ਜਿਹੜੇ ਅਗਲੇ ਪ੍ਰਧਾਨ ਹੋਣਗੇ ਉਹ ਹੋ ਸਕਦਾ ਹੈ Congress ਹਾਈ ਕਮਾਂਡ ਵੱਲੋਂ Charanjit Singh Channi ਨੂੰ ਜਾਂ ਪ੍ਰਧਾਨਗੀ ਦਾ ਅਹੁਦਾ, ਜਾਂ ਹੋ ਸਕਦਾ ਹੈ ਕਿ ਜਿਹੜਾ ਅੱਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਉਹਦੇ ਲਈ ਉਹਨਾਂ ਨੂੰ ਸੀ ਐਮ ਦਾ ਚਿਹਰਾ ਅਨਾਉਂਸ ਕਰ ਦਿੱਤਾ ਜਾਵੇ। ਹੋ ਸਕਦਾ ਹੈ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਉਹਨਾਂ ਨੂੰ ਹੁਣ ਜਿੰਨੇ ਵੀ ਸੀਨੀਅਰ ਆਗੂ ਨੇ Congress ਆਗੂ, ਉਹ ਮਿਲ ਰਹੇ ਹਨ ਔਰ ਉੱਥੇ ਉਹਨਾਂ ਦੀ ਪਾਰਟੀ ਦੇ ਵਿੱਚ ਸਾਰੇ ਸੀਨੀਅਰ ਆਗੂਆਂ ਨੇ ਸ਼ਿਰਕਤ ਕਰਕੇ ਯੂਨਾਈਟਿਡ Congress ਦਾ ਜਿਹੜਾ ਸਿਰਲੇਖ ਹੇਠ Charanjit Singh Channi ਨੇ ਉਹ ਵੀਡੀਓ ਜਿਹੜੀ ਹੈ ਉਹ ਪੋਸਟ ਕੀਤੀ ਹੈ। ਭਾਵੇਂ Charanjit Singh Channi ਦਾ ਧੜਾ ਮੁੱਖ ਮੰਤਰੀ ਪ੍ਰਧਾਨ ਸੌਰੀ ਭਾਵੇਂ Charanjit Singh Channi ਦਾ ਧੜਾ ਪ੍ਰਧਾਨ ਅਮਰਿੰਦਰ Raja Warring ਤੋਂ ਵੱਖਰੇ ਤੌਰ ਤੇ ਕੰਮ ਕਰਦਾ ਹੈ, ਪਰ ਉਹ Warring ਦੇ ਵਿਰੋਧੀ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਵੀ ਖੁੱਲ੍ਹ ਕੇ ਸਮਰਥਨ ਕਰਦਾ ਹੈ। ਹਾਲਾਂਕਿ ਜਦੋਂ ਚੰਨੀ ਨੇ ਆਪਣੇ ਪੁੱਤਰ ਦੇ ਜਿਹੜੀ ਪਾਰਟੀ ਰੱਖੀ ਸੀ, ਤਾਂ ਉੱਥੇ Raja Warring ਵੀ ਪਹੁੰਚੇ ਸਨ ਔਰ ਉਹਨਾਂ ਨੇ Raja Warring ਨੂੰ ਗਲ ਨਾਲ ਵੀ ਲਗਾਇਆ ਸੀ ਔਰ ਗਰਮਜੋਸ਼ੀ ਨਾਲ ਉਹਨਾਂ ਦਾ ਸਵਾਗਤ ਵੀ ਕੀਤਾ ਸੀ। ਚੰਨੀ ਦਾ ਹਾਈ ਕਮਾਂਡ ਨੂੰ ਇਹੀ ਸੁਨੇਹਾ ਸੀ ਕਿ ਜੇਕਰ ਉਹਨਾਂ ਨੂੰ ਮੁਖੀ ਨਿਯੁਕਤ ਕੀਤਾ ਜਾਂਦਾ ਤਾਂ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇਸ ਧੜੇਬੰਦੀ ਨੂੰ ਜਿਹੜਾ ਇਕਜੁੱਟ ਕਰ ਸਕਦੇ ਹੈ, ਕਿਉਂਕਿ ਇਸ ਵਕਤ Congress ਪਾਰਟੀ ਬਹੁਤ ਬੁਰੀ ਤਰੀਕੇ ਨਾਲ ਫੁੱਟ ਦਾ ਸ਼ਿਕਾਰ ਹੈ ਔਰ ਧੜੇਬੰਦੀ ਨਾਲ ਜੂਝ ਰਹੀ ਹੈ। ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਵੀ ਗੱਲ ਯਾਦ ਕਰਵਾਈ ਕਿ ਨਵਜੋਤ ਸਿੰਘ ਸਿੱਧੂ, ਜੋ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ Congress ਦੇ ਪ੍ਰਧਾਨ ਸਨ, ਨੇ ਵੀ ਮੁੱਖ ਮੰਤਰੀ ਅਹੁਦੇ ਲਈ ਆਪਣਾ ਜਿਹੜਾ ਦਾਅਵਾ ਸੀ ਉਹ ਜਤਾਇਆ ਸੀ। ਹੁਣ ਵੀ ਜਦੋਂ ਉਹ ਹਾਈ ਕਮਾਂਡ ਨੂੰ ਮਿਲ ਕੇ ਆਏ ਨੇ ਪ੍ਰਿਯੰਕਾ ਗਾਂਧੀ ਨੂੰ, ਤਾਂ ਜਿਹੜੀ ਸਿਆਸਤ ਸੀ ਉਹ ਗਰਮਾ ਗਈ ਸੀ ਕਿ ਹੁਣ ਪੰਜਾਬ Congress ਦੇ ਵਿੱਚ ਜਿਹੜੀ ਵਾਗਡੋਰ ਹੈ ਉਹ ਹੋ ਸਕਦਾ ਹੈ ਕਿ ਹਾਈ ਕਮਾਂਡ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਸੌਂਪ ਦਿੱਤੀ ਜਾਵੇ। ਪਰ ਉਹਨਾਂ ਨੂੰ ਮਿਲ ਕੇ ਆਇਆਂ ਨੂੰ ਹੁਣ ਕਾਫੀ ਟਾਈਮ ਹੋ ਗਿਆ, ਅਜੇ ਤੱਕ ਹਾਈ ਕਮਾਂਡ ਵੱਲੋਂ ਕੋਈ ਵੀ ਇਹੋ ਜਿਹਾ ਜਿਹੜਾ ਸੰਦੇਸ਼ ਹੈ ਜਾਂ ਪ੍ਰੈਸ ਨੋਟ ਹੈ ਉਹ ਕੋਈ ਵੀ ਅਜੇ ਜਾਰੀ ਨਹੀਂ ਕੀਤਾ ਗਿਆ। ਔਰ ਚੰਨੀ ਨੇ ਚੰਨੀ ਉਸ ਸਮੇਂ ਮੁੱਖ ਮੰਤਰੀ ਸਨ ਜਿਸ ਵੇਲੇ ਉਹਨਾਂ ਨੇ ਮੁੱਖ ਮੰਤਰੀ ਦੇ ਅਹੁਦੇ ਦਾ ਜਿਹੜਾ ਸੀ ਉਹ ਦਾਅਵਾ ਜਤਾਇਆ ਸੀ, ਔਰ ਇਹ ਇੱਕ ਵੱਡਾ ਵੱਡਾ ਜਿਹੜਾ ਮੁੱਦਾ ਬਣ ਗਿਆ ਸੀ, ਜਿਸ ਨਾਲ ਕਾਂਗਰਸੀ ਮੈਂਬਰਾਂ ਨੂੰ ਦੋ ਧੜਿਆਂ ਵਿੱਚ ਵੰਡ ਪੈ ਗਈ ਸੀ। ਇੱਕ ਲੰਮੇ ਡਰਾਮੇ ਤੋਂ ਬਾਅਦ ਰਾਹੁਲ ਗਾਂਧੀ ਨੇ ਫਿਰ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ ਸੀ, ਪਰ ਸਿੱਧੂ ਨੇ ਸੂਬੇ ਭਰ ਵਿੱਚ ਉਹਨਾਂ ਦੇ ਲਈ ਜਿਹੜਾ ਪ੍ਰਚਾਰ ਸੀ ਉਹ ਨਹੀਂ ਕੀਤਾ ਸੀ। Congress ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਜੇਕਰ Raja Warring ਪ੍ਰਧਾਨ ਰਹਿੰਦੇ ਨੇ ਤਾਂ ਚੰਨੀ ਦੁਬਾਰਾ ਉਸੇ ਸਥਿਤੀ ਦਾ ਸਾਹਮਣਾ ਨਹੀਂ ਕਰਨਾ ਚਾਹੁੰਦਾ। ਬਾਕੀ ਕੈਪਟਨ ਅਮਰਿੰਦਰ ਸਿੰਘ ਵਾਲਾ ਫਾਰਮੂਲਾ ਹੋ ਸਕਦਾ ਵਰਤਿਆ ਜਾਵੇ। ਦੋ ਹਜ਼ਾਰ ਦੋ, ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਸਤਾਰਾਂ ਵਿੱਚ Congress ਨੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਸੀ। ਇਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਸੱਤ ਅਤੇ ਦੋ ਹਜ਼ਾਰ ਸਤਾਰਾਂ ਵਿੱਚ ਜਿੱਤ ਦਾ ਸਿਹਰਾ ਆਪਣੇ ਸਿਰ ਲੈਂਦਿਆਂ ਉਹ ਸੀ ਐਮ ਬਣੇ ਸਨ। ਹੁਣ ਮੁੱਖ ਮੰਤਰੀ ਵਜੋਂ ਆਪਣੇ ਕਾਰਜਕਾਲ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਤਾਪ ਸਿੰਘ ਬਾਜਵਾ ਸਮੇਤ ਕਿਸੇ ਹੋਰ ਆਗੂ ਨੂੰ ਆਪਣੇ ਬਰਾਬਰ ਖੜ੍ਹਾ ਨਹੀਂ ਹੋਣ ਦਿੱਤਾ ਸੀ। ਇਹੀ ਚੀਜ਼, ਇਹੀ ਗੱਲ ਹੁਣ ਵੀ ਚੱਲ ਰਹੀ ਹੈ ਇੱਥੇ ਪੰਜਾਬ ਦੇ ਅੰਦਰ ਕਿ ਜਿਸ ਵੇਲੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ ਸੀ, ਉਸ ਵੇਲੇ ਜਿਹੜੇ ਨਵਜੋਤ ਸਿੰਘ ਸਿੱਧੂ ਸਨ ਉਹਨਾਂ ਵੱਲੋਂ ਥੋੜ੍ਹਾ ਜਿਹੜਾ ਵਿਰੋਧ ਸੀ ਉਹ ਦਰਜ ਕਰਾਇਆ ਗਿਆ ਸੀ ਔਰ ਆਪਣੇ ਮੁੱਖ ਮੰਤਰੀ ਬਣਨ ਦਾ ਜਿਹੜਾ ਦਾਅਵਾ ਉਹ ਪੇਸ਼ ਕੀਤਾ ਸੀ। ਹੁਣ ਵੀ ਉਹ ਹਾਈ ਕਮਾਂਡ ਨੂੰ ਮਿਲ ਕੇ ਆਏ ਨੇ, ਪਰ ਅਟਕਲਾਂ ਇਹੀ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਪਿੱਛੇ ਜਿਹੇ ਇਹ ਗੱਲ ਸਾਹਮਣੇ ਆਈ ਸੀ, ਸੂਤਰਾਂ ਦੇ ਹਵਾਲੇ ਤੋਂ ਵੀ ਇਹ ਖਬਰ ਆ ਰਹੀ ਸੀ ਕਿ ਹੁਣ Congress ਜਿਹੜੀ ਹੈ ਉਹ ਦਲਿਤ ਭਾਈਚਾਰੇ ਨੂੰ ਔਰ ਹਿੰਦੂ ਵੋਟ ਔਰ ਸਿੱਖ ਜਿਹੜੀ ਵੋਟ ਹੈ, ਜੱਟ ਸਿੱਖ ਵੋਟ ਹੈ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰ ਚਾਹੁੰਦੀ ਹੈ ਤਾਂ ਕਿ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾ ਸਕੇ, ਜਿਹਦੇ ਲਈ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਇੱਕ ਜਿਹੜਾ ਕਾਬਲ ਚਿਹਰਾ ਨਜ਼ਰ ਆ ਰਿਹਾ ਹੈ। ਧੰਨਵਾਦ।